28 ਲੱਖ ਵਿਦਿਆਰਥੀਆਂ ਦੇ ਵਜ਼ੀਫੇ ਜਿਹੜੇ ਆ, ਉਹਨਾਂ ਵਜ਼ੀਫਿਆਂ ਨੂੰ ਪ੍ਰਾਈਸ ਇੰਡੈਕਸ ਦੇ ਨਾਲ ਜੋੜ ਕੇ, ਫਿਕਸ ਕਰਕੇ ਉਹਨਾਂ ਨੂੰ ਵਧਾਇਆ ਜਾਵੇ। ਸਾਡੇ ਤੇ ਜ਼ੁਲਮ ਹੋ ਰਹੇ ਆ, ਆਹ ਸੋਸ਼ਲ ਐਕਸਪਲੋਇਟੇਸ਼ਨ ਹੋ ਰਹੀ ਹੈ, ਰੇਪ ਹੋ ਰਹੇ ਨੇ ਸਾਡੇ ਸਮਾਜ ਦੇ, ਇਹਨਾਂ ਨੂੰ ਨੱਥ ਪਾਉਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਔਰ ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਇਹੋ ਜਿਹੀ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਇੱਕ ਸਮਾਜ ਦੇ ਵਿੱਚ ਆਵੇ। ਮਨਰੇਗਾ ਦਾ ਕੰਮ ਘਟਾਤਾ ਜਾ ਰਿਹਾ ਹੈ ਔਰ ਮਨਰੇਗਾ ਦੇ ਹਜ਼ਾਰਾਂ ਹੀ ਮੁਲਾਜ਼ਮ ਜਿਹੜੇ ਆ ਉਹ ਘਰ ਵਿਹਲੇ ਬੈਠੇ ਆ। ਆਹ ਹੜ੍ਹਾਂ ਦੀ ਮਾਰ ਦੇ ਵਿੱਚ ਬਹੁਤ ਵੱਡਾ ਕਰੋਪੀ ਆਈ ਹੈ ਕਿ ਜਿੱਥੇ ਤੁਸੀਂ ਕਿਸਾਨਾਂ ਨੂੰ 20,000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਹੈ, ਕਿਉਂਕਿ ਉਹਨਾਂ ਦੀ ਫਸਲਾਂ ਤਬਾਹ ਹੋ ਗਈਆਂ, ਤੇ ਫਸਲਾਂ ਉਗਾਉਣ ਵਾਲਾ ਤੇ ਉਹਨੂੰ ਬਣਾਉਣ ਵਾਲਾ ਤਾਂ ਕਿਸਾਨ ਹੈ, ਖੇਤ ਮਜ਼ਦੂਰ ਜਿਹਨੂੰ ਆਪਾਂ ਕਹਿੰਦੇ ਆ, ਉਹ ਖੇਤ ਮਜ਼ਦੂਰ ਨੂੰ ਕੀ ਫਾਇਦਾ ਹੋਊਗਾ ਉਹਦੇ ਚ? ਅਸੀਂ ਕਿਹਾ ਵੀ ਤੁਸੀਂ
SC -BC ਰਾਖਵੇਂਕਰਨ ਨੂੰ ਲੈ ਕੇ ਅਕਸਰ ਹੀ ਵਾਦ ਵਿਵਾਦ ਜਿਹੜੇ ਨੇ ਦੇਖੇ ਜਾਂਦੇ ਨੇ ਤੇ ਇਸ ਰਾਖਵੇਂਕਰਨ ਨੂੰ ਲੈ ਕੇ ਬਹੁਤ ਵਾਰ ਜਿਹੜੇ ਨੇ ਸਵਾਲ ਵੀ ਚੁੱਕੇ ਜਾਂਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਇਸ ਰਾਖਵੇਂਕਰਨ ਦੇ ਕਰਕੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਖੁੰਝ ਜਾਂਦੇ ਨੇ, ਇੰਟੈਲੀਜੈਂਟ ਹੋਣ ਦੇ ਬਾਵਜੂਦ, ਡਿਜ਼ਰਵਿੰਗ ਹੋਣ ਦੇ ਬਾਵਜੂਦ। ਪਰ ਦੂਜੇ ਪਾਸੇ ਹਾਲੇ ਵੀ ਜਿਹੜੇ SC -BC ਤੇ ਇਸ ਦੇ ਨਾਲ ਜੁੜੀਆਂ ਹੋਈਆਂ ਕਈ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਕਈ ਰੋਸ ਹੋਰ ਪਾਏ ਜਾਂਦੇ ਨੇ ਕਿ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਦੀਆਂ ਹੱਲ ਨਹੀਂ ਹੋ ਰਹੀਆਂ। ਸੋ ਪੰਜਾਬ ਭਵਨ ਦੇ ਵਿੱਚ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਨਾਲ ਖਾਸ ਤੌਰ ਦੇ ਉੱਤੇ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ 27 ਜਿਹੜੀਆਂ ਜਥੇਬੰਦੀਆਂ ਨੇ ਅਲੱਗ-ਅਲੱਗ, ਤੇ ਕੀ ਕੁਝ ਉਹਨਾਂ ਦਾ ਮੁੱਦਾ ਸੀ ਤੇ ਕੀ ਕੁਝ ਕੈਬਨਿਟ ਮੰਤਰੀ ਦੇ ਵੱਲੋਂ ਉਹਨਾਂ ਨੂੰ ਜਿਹੜਾ ਹੈ ਵਾਅਦਾ ਕੀਤਾ ਗਿਆ ਹੈ, ਤਸੱਲੀ ਦਿੱਤੀ ਗਈ, ਇਸ ਬਾਬਤ ਗੱਲਬਾਤ ਕਰਾਂਗੇ। ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ। ਸਰ, ਪਹਿਲਾਂ ਇੱਕ ਆਪਣਾ ਛੋਟਾ ਜਿਹਾ ਇੰਟਰੋ ਤੇ ਨਾਲ ਦੀ ਨਾਲ ਐਗਜ਼ੈਕਟ ਮੁੱਦਾ ਕੀ ਸੀ ਤੁਹਾਡਾ?
ਮੈਂ ਸਕਾਈ ਚੈਨਲ ਦਾ ਧੰਨਵਾਦ ਕਰਦਾ। ਮੈਂ ਜਸਵੀਰ ਸਿੰਘ ਪਾਲ ਹਾਂ। I am state coordinator 27 Scheduled Caste Backward Classes Employees and Social Organisation the state coordinator ਹਾਂ। ਇਹ ਮੇਰੀ ਸਾਰੀ ਟੀਮ ਹੈ and I am the chairman, Gazetted Non Gazetted SC BC Employees Welfare Federation Punjab. ਸਾਡੀ ਅੱਜ ਫਿਕਸਡ ਮੀਟਿੰਗ ਸੀ ਕੈਬਨਿਟ ਸਬ ਕਮੇਟੀ ਦੇ ਨਾਲ ਔਰ ਉਹਨਾਂ ਦੇ ਚੇਅਰਮੈਨ ਚੀਮਾ ਜੀ ਦੇ ਨਾਲ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਸਾਡੇ ਜਿਹੜੇ ਮੁੱਦੇ ਚੱਲਦੇ ਨੇ, reservation as per population, budget plan as per population ਔਰ 85th amendment ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋਲਡ ਕੀਤੀ ਹੋਈ ਹੈ, ਉਹਨੂੰ ਚਲਾਉਣ ਦੇ ਲਈ, ਔਰ ਜਿਹੜਾ 10 ਅਕਤੂਬਰ 14 ਦਾ ਲੈਟਰ ਹੈ ਜਿਹੜਾ ਰਿਜ਼ਰਵੇਸ਼ਨ ਨੂੰ ਵੀ ਰੋਕ ਲਾਉਂਦਾ ਔਰ 85ਵੀਂ ਸੋਧ ਜਿਹੜੀ ਪਾਰਲੀਮੈਂਟ ਨੇ ਕੀਤੀ ਸੀ, ਪਾਰਲੀਮੈਂਟ ਦੀ ਤੋਹੀਨ ਹੈ, ਉਹ ਲੈਟਰ ਨੂੰ ਤੁਰੰਤ ਤੌਰ ਤੇ ਜਾਰੀ ਕਰਨ ਤੋਂ ਰੱਦ ਕਰਨ ਦੀ ਮੰਗ ਕੀਤੀ ਹੈ। 28 ਲੱਖ ਵਿਦਿਆਰਥੀਆਂ ਦੇ ਵਜ਼ੀਫੇ ਜਿਹੜੇ ਆ, ਉਹਨਾਂ ਵਜ਼ੀਫਿਆਂ ਨੂੰ ਪ੍ਰਾਈਸ ਇੰਡੈਕਸ ਦੇ ਨਾਲ ਜੋੜ ਕੇ, ਫਿਕਸ ਕਰਕੇ ਉਹਨਾਂ ਨੂੰ ਵਧਾਇਆ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਤੇ ਜ਼ੁਲਮ ਹੋ ਰਹੇ ਆ, ਆਹ ਸੋਸ਼ਲ ਐਕਸਪਲੋਇਟੇਸ਼ਨ ਹੋ ਰਹੀ ਹੈ, ਰੇਪ ਹੋ ਰਹੇ ਨੇ ਸਾਡੇ ਸਮਾਜ ਦੇ, ਇਹਨਾਂ ਨੂੰ ਨੱਥ ਪਾਉਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਔਰ ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਇਹੋ ਜਿਹੀ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਇੱਕ ਸਮਾਜ ਦੇ ਵਿੱਚ ਆਵੇ। ਦੂਜਾ ਮਨਰੇਗਾ ਦਾ ਜਿਹੜਾ ਕੰਮ ਹੈ, ਮਨਰੇਗਾ ਦਾ ਕੰਮ ਘਟਾਤਾ ਜਾ ਰਿਹਾ ਹੈ ਔਰ ਮਨਰੇਗਾ ਦੇ ਹਜ਼ਾਰਾਂ ਹੀ ਮੁਲਾਜ਼ਮ ਜਿਹੜੇ ਆ ਉਹ ਘਰ ਵਿਹਲੇ ਬੈਠੇ ਆ। ਆਹ ਹੜ੍ਹਾਂ ਦੀ ਮਾਰ ਦੇ ਵਿੱਚ ਬਹੁਤ ਵੱਡਾ ਕਰੋਪੀ ਆਈ ਹੈ। ਜਿੱਥੇ ਅਸੀਂ ਹੜ੍ਹਾਂ ਦੀ ਮਾਰ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ, ਉੱਥੇ ਅਸੀਂ ਸਰਕਾਰ ਦੇ ਕੋਲੋਂ ਅੱਜ ਇਹ ਵੀ ਮੰਗ ਕੀਤੀ ਹੈ ਕਿ ਜਿੱਥੇ ਤੁਸੀਂ ਕਿਸਾਨਾਂ ਨੂੰ 20,000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਹੈ, ਕਿਉਂਕਿ ਉਹਨਾਂ ਦੀ ਫਸਲਾਂ ਤਬਾਹ ਹੋ ਗਈਆਂ, ਤੇ ਫਸਲਾਂ ਉਗਾਉਣ ਵਾਲਾ ਤੇ ਉਹਨੂੰ ਬਣਾਉਣ ਵਾਲਾ ਤਾਂ ਕਿਸਾਨ ਹੈ, ਖੇਤ ਮਜ਼ਦੂਰ ਜਿਹਨੂੰ ਆਪਾਂ ਕਹਿੰਦੇ ਆ, ਉਹ ਖੇਤ ਮਜ਼ਦੂਰ ਨੂੰ ਕੀ ਫਾਇਦਾ ਹੋਊਗਾ ਉਹਦੇ ਚ? ਅਸੀਂ ਕਿਹਾ ਵੀ ਤੁਸੀਂ ਪਰ ਏਕੜ 5000 ਰੁਪਈਆ ਖੇਤ ਮਜ਼ਦੂਰ ਨੂੰ ਜਿਹੜਾ ਆ ਉਹ ਮੁਆਵਜ਼ਾ ਦੇਵੋ, ਕਿਉਂਕਿ 3 ਮਹੀਨੇ ਤੋਂ ਜਿਹੜੇ ਖੇਤ ਮਜ਼ਦੂਰ ਆ ਜਾਂ ਜਿਹੜੇ ਪੇਂਡੂ ਮਜ਼ਦੂਰ ਆ ਬੇਰੁਜ਼ਗਾਰ ਹੋ ਗਏ ਵਰਖਾ ਕਰਕੇ। ਇਸ ਕਰਕੇ ਉਹਨਾਂ ਦੀ ਰਿਹੈਬਿਲਿਟੇਸ਼ਨ ਦੀ ਅਸੀਂ ਇਹ ਕਹਿੰਦੇ ਆ ਜੀ ਵੀ ਅਸੀਂ ਜਿਹੜਾ 2 ਲੱਖ ਰੁਪਈਆ ਦਿਆਂਗੇ ਮਕਾਨ ਲਈ, ਗਰੀਬ ਕਿੱਥੋਂ ਬਣਾ ਲੂਗਾ? ਅਸੀਂ ਮੰਗ ਕੀਤੀ ਹੈ ਵੀ ਘੱਟੋ ਘੱਟ 2 ਲੱਖ ਰੁਪਈਆ ਰਿਪੇਅਰ ਲਈ ਦਿਓ ਔਰ 10 ਲੱਖ ਰੁਪਈਆ ਜਿਹੜਾ ਉਹਦੇ ਉਹਨਾਂ ਦੇ ਜਾਂ ਪੈਸੇ ਦਿਓ ਜਾਂ ਉਹਨਾਂ ਨੂੰ ਇਮੀਡੀਏਟਲੀ ਮਕਾਨ ਬਣਾ ਕੇ ਦਿਓ। ਸਰਦੀਆਂ ਆ ਰਹੀਆਂ, ਉਹ ਬਾਹਰ ਠੰਡ 'ਚ ਸੌਣਗੇ ਗਰੀਬ ਵਿਚਾਰੇ ਉਹ। ਇਸ ਤਰ੍ਹਾਂ ਦੇ ਸਾਡੇ ਜਿਹੜੇ ਮਸਲੇ ਆ ਉਹ ਅਸੀਂ ਅੱਜ ਉੱਥੇ ਉਹਨਾਂ ਨਾਲ ਗੱਲ ਕਰਕੇ ਆਏ ਹਾਂ।
ਰਾਖਵੀਂਕਰਨ ਨੂੰ ਲੈ ਕੇ ਕੀ ਐਗਜ਼ੈਕਟ ਤੁਹਾਡਾ ਮੁੱਦਾ ਸੀ? ਜੇਕਰ ਆਪਾਂ ਬਹੁਤ ਬਹੁਤ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹੀਏ ਕਿ ਰਾਖਵੇਂਕਰਨ ਨੂੰ ਲੈ ਕੇ ਕੀ ਕੁਝ ਐਗਜ਼ੈਕਟ ਪ੍ਰੋਬਲਮ ਸੀ ਤੁਹਾਡੀ?
ਰਾਖਵਾਂ reservation is an constitutional aspect. Parliament ਨੇ ਜਨਵਰੀ 2021 ਦੇ ਵਿੱਚ ਇੱਕ ਜੰਜੂਆ ਜੱਜਮੈਂਟ ਆਈ ਸੀ ਜਿਹੜੀ ਸ਼ਡਿਊਲ ਕਾਸਟਾਂ ਨੂੰ ਗੀਚੀ ਤੋਂ ਫੜਦੀ ਸੀ। ਕੋਈ ਬੰਦਾ ਵੀ ਜਿਹੜਾ ਸ਼ਡਿਊਲ ਕਾਸਟ ਮੁਲਾਜ਼ਮ ਜਿਹੜਾ ਜਿਹਦੀ ਵੀ ਪ੍ਰਮੋਸ਼ਨ ਹੋਈ ਸੀ, ਸੰਵਿਧਾਨ ਦੇ ਅਧੀਨ ਹੋਈ ਸੀ, ਰਾਖਵਾਂਕਰਨ ਅਧੀਨ ਹੋਈ ਸੀ, ਉਹਨੂੰ ਉਹਨਾਂ ਨੇ ਐਕਸਲਰੇਟਰ ਕਰ ਦਿੱਤਾ। ਪਾਰਲੀਮੈਂਟ ਨੇ ਉਸ ਕਾਨੂੰਨ ਨੂੰ, ਜੰਜੂਆ ਜੱਜਮੈਂਟ ਨੂੰ ਰੱਦ ਕਰਤਾ 21 ਦੇ ਵਿੱਚ। ਪੰਜਾਬ ਦੇ ਵਿੱਚ ਉਹ ਜਿਹੜੀ ਜੱਜਮੈਂਟ ਆ 2005 ਚ ਲਾਗੂ ਹੋਈ, ਪਰ ਇੱਥੇ ਹੋਲਡ ਕੀਤੀ ਹੋਈ ਹੈ। ਉਹਦੇ ਨਾਲ ਪੰਜਾਬ ਦਾ ਰਾਖਵਾਂਕਰਨ ਰੁਕਿਆ ਪਿਆ ਆ ਔਰ ਜਿਹੜੇ ਸੀਨੀਅਰ ਸਾਡੇ ਸਾਥੀ ਹੈਗੇ ਆ ਉਹ ਕਿਸੇ ਵੀ ਡਿਪਾਰਟਮੈਂਟ 'ਚ ਆ, ਹਜ਼ਾਰਾਂ ਦੀ ਤਾਦਾਦ 'ਚ ਡੇਲੀ ਰਿਟਾਇਰ ਹੋ ਰਹੇ ਆ, ਅਗਲੀ ਪ੍ਰਮੋਸ਼ਨ ਨਹੀਂ ਮਿਲੀ ਉਹਨਾਂ ਨੂੰ। ਇਸ ਤਰ੍ਹਾਂ ਦੇ ਸਾਡੇ ਮੁੱਦੇ ਆ, ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਕਰਕੇ ਆਏ ਆ। ਇਹ ਸਾਡੇ 31 ਮੁੱਦੇ ਆ।
ਰਾਖਵਾਂਕਰਨ ਨੂੰ ਲੈ ਕੇ ਮਤਲਬ ਵੀ ਹੁਣ ਕੀ ਜਿਵੇਂ 25% ਜਾਂ 50% ਬਹੁਤ ਸਾਰੀਆਂ ਨੌਕਰੀਆਂ ਦੇ ਵਿੱਚ ਵੀ ਰਾਖਵਾਂਕਰਨ ਰੱਖਿਆ ਹੋਇਆ ਹੁੰਦਾ, ਕੀ ਉਹ ਰਾਖਵਾਂਕਰਨ ਨਹੀਂ ਮਿਲ ਪਾ ਰਿਹਾ ਨੌਕਰੀਆਂ ਦੇ ਵਿੱਚ ਜਾਂ ਐਗਜ਼ੈਕਟ ਹੋਰ ਕੀ ਇਸ਼ੂ ਆ?
ਨਹੀਂ, ਉਹ ਮਿਲ ਰਿਹਾ। ਰਾਖਵਾਂਕਰਨ ਦੀ ਜੋ ਪ੍ਰੋਵੀਜ਼ਨ ਹੈ ਸਾਡੀ, ਉਹ 19 ਉਹ ਰਿਸਟ੍ਰਿਕਟ ਕਰਤੀ ਹੈ। ਅਸੀਂ ਜਿਹੜੇ ਲੋਕ ਆ ਨਾ, ਅਸੀਂ ਸੀਨੀਅਰਿਟੀ ਕਮ ਮੈਰਿਟ ਤੇ ਵੀ ਆਉਂਦੇ ਆ। ਸਾਡੀ ਸੀਨੀਅਰਿਟੀ ਕਮ ਮੈਰਿਟ ਬੰਦ ਕਰੀ ਹੋਈ ਇਹਨਾਂ ਨੇ, ਉਹ ਸਾਨੂੰ ਪੋਸਟਾਂ ਨਹੀਂ ਦਿੰਦੇ।
ਸੋ ਤੁਸੀਂ ਹੁਣ ਚਾਹੁੰਦੇ ਹੋ ਵੀ ਉਹ ਪੋਸਟਾਂ
ਹਾਂ, ਉਹ ਪੋਸਟਾਂ 85th amendment ਦੇ ਨਾਲ ਸਾਡੀਆਂ ਉਹ ਹੁੰਦੀਆਂ, ਰਿਸਟੋਰ ਹੁੰਦੀਆਂ ਸਾਡੀਆਂ ਉਹ।
ਸਾਡਾ ਬੈਕਲੌਗ ਪੂਰਾ ਕੀਤਾ ਜਾਵੇ, ਬੈਕਲੌਗ।
ਤੇ ਫਿਰ ਹੁਣ ਤੁਹਾਨੂੰ ਕੀ ਕੁਝ ਮੰਤਰੀ ਜੀ ਵੱਲੋਂ ਜਿਹੜੀ ਆਸ਼ਵਾਸਨ ਦਿੱਤਾ ਗਿਆ,
ਮੰਤਰੀ ਜੀ ਨੇ ਤਾਂ ਨੈਕਸਟ ਮੀਟਿੰਗ ਫਿਕਸ ਕੀਤੀ ਹੈ 6 ਤਰੀਕ ਨੂੰ।
ਪਰ ਭਰੋਸਾ ਦਿੱਤਾ ਗਿਆ ਕਿ ਉਹ ਜਿਹੜੀਆਂ
ਨਹੀਂ, ਉਹ ਕਹਿੰਦੇ ਮੈਂ ਪੜ੍ਹ ਲਵਾਂ, ਮੈਂ ਕੋਈ ਰਿਪੋਰਟ ਆ ਸਾਡੀ, ਮਤਲਬ ਇਹਨਾਂ ਕੋਲ ਕੈਬਨਿਟ ਸਬ ਕਮੇਟੀ ਕੋਲ ਆਈ ਹੋਈ, ਉਹ ਰਿਪੋਰਟ ਪੜ੍ਹ ਕੇ ਫਿਰ ਅੱਗੇ ਦੱਸਣਗੇ ਸਾਨੂੰ ਉਹ।
ਅਸੀਂ ਇਹ ਮੰਗ ਕਰਕੇ ਆਏ ਆ ਕਿ 1,67,000 ਏਕੜ
ਹਾਂ।
ਸ਼ਾਮਲਾਟ ਜ਼ਮੀਨ ਪਈ ਹੈ, ਉਸ ਜ਼ਮੀਨ ਨੂੰ ਜਿਹੜੇ ਸਾਡੇ ਹਕੀਕੀ ਤੌਰ ਤੇ ਕਿਸਾਨ ਨੇ, ਟੈਨੈਂਟ ਨੇ, ਜਿਹੜੇ ਹਲ ਵਾਹੁਣ ਵਾਲੇ ਨੇ, ਉਹਨਾਂ ਨੂੰ ਉਹ ਜ਼ਮੀਨ ਵੰਡੀ ਜਾਵੇ, ਕਿਉਂਕਿ ਉਹ ਜ਼ਮੀਨ ਜਿਹੜੀ ਹੈ ਸਾਡੀ ਸੀ ਉਹ, ਤੇ ਉਹ ਜ਼ਮੀਨ ਸਾਨੂੰ ਦਿੱਤੀ ਜਾਵੇ, ਇਹੀ ਮੰਗ ਕਰਕੇ।
ਸੋ ਰਾਖਵੇਂਕਰਨ ਨੂੰ ਲੈ ਕੇ ਤੇ ਹੋਰ ਜਿਹੜੇ ਵੀ ਹੜ੍ਹ ਪੀੜਿਤ ਲੋਕ ਨੇ, ਉਹਨਾਂ ਨੂੰ ਲੈ ਕੇ ਕਈ ਸਾਰੀਆਂ ਮੰਗਾਂ ਸੀ, ਜਿਨ੍ਹਾਂ ਨੂੰ ਲੈ ਕੇ ਕੈਬਨਿਟ ਮੰਤਰੀ ਦੇ ਨਾਲ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਰਿਪੋਰਟ ਪੜ੍ਹ ਕੇ ਜਿਹੜਾ ਹੈ ਜਲਦੀ ਹੀ ਮਸਲਾ ਹੱਲ ਕਰਨ ਦਾ ਆਸ਼ਵਾਸਨ ਜਿਹੜਾ ਹੈ ਉਹ ਵੀ ਦਿੱਤਾ ਗਿਆ ਹੈ।
ਬੋਲੋ, ਬੋਲੋ, ਬੋਲੋ,